ਦੂਜੀ ਮਾਸਟਰਜ ਹਾਕੀ ਲੀਗ ਅੱਜ ਸਮਰਾਲਾ ਦੇ ਆਈ ਟੀ ਆਈ ਹਾਕੀ ਗਰਾਊਂਡ ਵਿੱਚ ਸੂਰਜ ਦੀ ਤਪਸ਼ ਸ਼ੁਰੂ ਹੋਣ ਤੋਂ ਪਹਿਲਾਂ ਸਵੇਰੇ ਸੱਤ ਵਜੇ ਸ਼ੁਰੂ ਹੋ ਗਈ। ਲੀਗ ਦੇ ਅੱਜ ਪਹਿਲੇ ਦਿਨ ਕੁੱਲ ਦਸ ਮੈਚ ਖੇਡੇ ਗਏ। ਅੰਤਰਰਾਸ਼ਟਰੀ ਕਬੱਡੀ ਖਿਡਾਰੀ ਸੁਰਿੰਦਰ ਕਾਲਾ ਨੇ ਸਾਰੀਆਂ ਟੀਮਾਂ ਨੂੰ ਵੱਖ-ਵੱਖ ਫਲਾਂ ਦੀਆਂ ਟੋਕਰੀਆਂ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਆਓ ਦੇਖਦੇ ਹਾਂ ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਇੱਕ ਖਾਸ ਰਿਪੋਰਟ।
ਹਾਂਜੀ, ਨਾਮ ਦੱਸ ਦਿਓ ਆਪਣਾ ਪਹਿਲਾਂ।
ਮੇਰਾ ਨਾਮ ਐਡਵੋਕੇਟ ਦਲਜੀਤ ਸਿੰਘ ਸ਼ਾਹੀ ਹੈ ਜੀ।
ਅ, ਸ਼ਾਹੀ ਸਾਹਿਬ, ਅੱਜ ਪਹਿਲਾ ਦਿਨ ਸੀਗਾ ਹਾਕੀ ਲੀਗ ਦਾ, ਕੀ ਕਹਿਣਾ ਚਾਹੁੰਦੇ ਹੋ?
ਜੀ ਹਾਂਜੀ ਹਾਂਜੀ। ਅੱਜ ਸਵੇਰੇ ਸਹੀ ਵਕਤ ਦੇ ਉੱਪਰ ਜਿਹੜਾ ਪ੍ਰਬੰਧਕ ਚਾਹੁੰਦੇ ਸੀਗੇ ਕਿ ਮੈਚ ਸ਼ੁਰੂ ਹੋ ਜਾਵੇ, ਸੱਤ ਸਾਢੇ ਸੱਤ ਵਜੇ ਇਹਨਾਂ ਨੇ ਸ਼ੁਰੂ ਕਰ ਲਿਆ ਸੀਗਾ। ਦਸ ਮੈਚ ਸੀਗੇ ਤੇ ਆਖਰੀ ਮੈਚ ਹੁਣ ਖੇਡਿਆ ਜਾ ਰਿਹਾ। ਬਹੁਤ ਬਹੁਤ ਦੂਰੋਂ ਦੂਰੋਂ ਜਿੰਨੇ ਵੀ ਪਲੇਅਰ ਆਏ ਨੇ, ਉਹਨਾਂ ਨੂੰ ਪਹਿਲਾਂ ਤਾਂ ਮੁਬਾਰਕ ਹੈ ਤੇ ਜੀ ਆਇਆਂ ਇਸ ਮੈਚ ਦੇ ਵਿੱਚ, ਇਸ ਲੀਗ ਦੇ ਵਿੱਚ ਆਉਣ ਲਈ। ਤੇ ਦੂਸਰੇ ਨੰਬਰ ਤੇ ਇਹ ਹੈ ਵੀ ਪਿਛਲੇ ਸਾਲ ਬਹੁਤ ਵਧੀਆ ਰਿਸਪੌਂਸ ਮਿਲਿਆ ਸੀ, ਇਸ ਕਰਕੇ ਹਾਕੀ ਦੀ ਇਹ ਲੀਗ ਦੂਜੀ ਵਾਰੀ ਹੋ ਰਹੀ ਹੈਗੀ ਆ।
ਸਮਰਾਲਾ ਇਲਾਕੇ ਦੀ ਵੱਡੀ ਮਾਣ ਦੀ ਗੱਲ ਹੈ ਜੀ, ਜਿਹੜੇ ਐਡੀ ਬੜੀ ਹਾਕੀ ਲੀਗ ਹੋ ਰਹੀ ਹੈ।
ਬਿਲਕੁਲ, ਹਾਕੀ ਸਾਡੀ ਨੈਸ਼ਨਲ ਗੇਮ ਹੈਗੀ ਆ ਤੇ ਇਹਨੂੰ ਜਿਹੜੇ ਸ਼ਹਿਰ ਦੇ ਲੋਕ ਨੇ ਉਹ ਵੀ ਦੇਖਣ ਆਉਣ, ਵਿਦਿਆਰਥੀ ਦੇਖਣ ਆਉਣ, ਤਾਂ ਕਿ ਉਤਸ਼ਾਹ ਪੈਦਾ ਹੋਵੇ ਤੇ ਇਸ ਗੇਮ ਨੂੰ ਅੱਗੇ ਆਇਆ ਜਾ ਸਕੇ। ਤੇ ਸਮਰਾਲੇ ਲਈ ਸਭ ਤੋਂ ਵੱਡਾ ਮਾਣ ਦੀ ਗੱਲ ਹੈਗੀ ਹੈ ਕਿ ਇਹ ਲੀਗ ਜਿਹੜੀ ਹੈਗੀ ਆ ਇੱਥੇ I T I ਦੇ ਵਿੱਚ ਹੋ ਰਹੀ ਹੈਗੀ ਆ।
ਹਾਂਜੀ, ਨਾਮ ਦੱਸ ਦਿਓ ਤੇ ਕਿਹੜੀ ਜਗ੍ਹਾ ਤੇ ਆਏ ਹੋ?
ਆਪਾਂ ਹਰਿਆਣਾ ਸ਼ਾਹਬਾਦ ਮਾਰਕੰਡਾ ਤੋਂ ਆਏ ਜੀ ਵੈਸੇ। ਹਾਂਜੀ।
ਤੇ ਨਾਮ ਤੁਹਾਡਾ ਕੀ ਹੈ ਜੀ?
ਰਾਜ ਕੁਮਾਰ ਜੀ।
ਰਾਜਕੁਮਾਰ ਜੀ, ਸ- ਜਿਹੜਾ ਲੀਗ ਚੱਲ ਰਿਹਾ, ਕਿੱਦਾਂ ਦੇ ਪ੍ਰਬੰਧ ਨੇ ਤੇ ਕੀ ਕਹਿਣਾ ਚਾਹੁੰਦੇ ਹੋ?
ਤੇ ਬਹੁਤ ਵਧੀਆ ਪ੍ਰਬੰਧ ਹੈ ਜੀ, ਬੜੀ ਚੰਗੀ ਕਮੇਟੀ ਹੈਗੀ ਹੈ, ਸਾਰੀ ਫੈਸਿਲਿਟੀ ਹੈਗੀਆਂ ਨੇ। ਬੜਾ ਇਹਨਾਂ ਨੇ ਸਾਡਾ ਚੰਗਾ ਰੋਟੀ ਦਾ, ਖਾਣੇ ਦਾ, ਚਾਹ ਦਾ ਸਾਰਾ ਬੜਾ ਵਧੀਆ ਇੰਤਜ਼ਾਮ ਕੀਤਾ ਹੋਇਆ ਜੀ।
ਤੇ ਜਿਹੜੀ ਲੀਗ ਚੱਲ ਰਹੀ ਹੈ, ਕਿੱਦਾਂ ਚੱਲ ਰਹੀ ਹੈ?
ਬਹੁਤ ਵਧੀਆ ਚੱਲ ਰਹੀ ਹੈ ਜੀ। ਐਕਚੁਅਲੀ ਮੈਂ ਕਹਿੰਦਾ ਇਹ ਪੰਜਾਬ ਦਾ ਪਹਿਲਾ ਇੰਟਰਸਟ ਹੈ ਜਿੱਥੇ ਮਤਲਬ ਇਹ ਗੇਮਾਂ ਬਹੁਤ ਵਧੀਆ ਚੱਲ ਰਹੀਆਂ ਨੇ।
ਤੇ ਪ੍ਰਬੰਧਕਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਵੀ ਅੱਗੇ ਤੋਂ ਵੀ ਇਦਾਂ ਦੇ ਹੋਣੇ ਚਾਹੀਦੇ ਨੇ ਮੈਚ?
ਬਿਲਕੁਲ ਹੋਣੇ ਚਾਹੀਦੇ ਹੈ ਜੀ। ਮੈਂ ਕਿਹਾ ਇਹ ਕਮੇਟੀ ਬਹੁਤ ਵਧੀਆ ਹੈ, ਬਹੁਤ ਅੱਛਾ ਕੋਆਪਰੇਟ ਕਰ ਰਹੀ ਹੈ ਸਾਰਿਆਂ ਨੂੰ, ਜੀ ਆਇਆਂ ਨੂੰ, ਸਾਰਾ ਬਹੁਤ ਵਧੀਆ ਪ੍ਰੋ- ਪ੍ਰੋਗਰਾਮ ਇਹਦਾ ਚੱਲ ਰਿਹਾ ਜੀ ਸਾਰਾ।
ਜੀ, ਨਾਮ ਦੱਸਿਓ ਆਪਣਾ।
ਹਾਂਜੀ, ਮੇਰਾ ਨਾਮ ਜਤਿਨ ਹੈ ਜੀ। ਮੈਂ ਇੰਡੀਅਨ ਰੇਲਵੇਜ਼ ਦਾ ਪਲੇਅਰ ਹਾਂ ਮੈਂ ਉਸ ਬੇਸਿਕਲੀ, ਅਤੇ ਹਰਿਆਣਾ ਸ਼ਾਹਬਾਦ ਮਾਰਕੰਡਾ ਤੋਂ ਅਸੀਂ ਆਏ ਹਾਂ। ਹੁਣ ਸਾਡੇ ਅੱਜ ਦੋ ਮੈਚ ਸੀਗੇ ਇੱਥੇ। ਪਹਿਲਾ ਮੈਚ ਸਾਡਾ ਰੋਪੜ ਨਾਲ ਸੀਗਾ, ਅਸੀਂ ਉਹ ਜਿੱਤ ਗਏ, ਅਤੇ ਦੂਜਾ ਮੈਚ ਸਾਡਾ ਰਈਆਂ ਰਈਆਂ ਦੀ ਟੀਮ ਨਾਲ ਸੀ। ਬਹੁਤ ਸੋਹਣੀ ਟੀਮ ਸੀਗੀ, ਮੁੰਡਿਆਂ ਨੇ ਬਹੁਤ ਇੰਟਰਨੈਸ਼ਨਲ ਪਲੇਅਰ ਵੀ ਹੈਗੇ ਇਹਨਾਂ ਦੇ ਵਿੱਚ, ਅ, ਪਿੰਕੂ ਹੋਣੀ ਬੈਂਕ ਦੇ ਹੈਗੇ ਉਹ। ਆਪਾਂ ਜਦੋਂ ਅ, ਖੇਡਦੇ ਹੁੰਦੇ ਸੀ ਪਹਿਲਾਂ, ਉਦੋਂ ਆਪਾਂ ਉਦੋਂ ਵੀ ਅਸੀਂ ਖੇਡੇ ਹਾਂ ਇਕੱਠੇ ਖੈਰ। ਤੇ ਅੱਜ ਜਿਹੜਾ ਮੂ- ਅਸੀਂ ਉਹਨਾਂ ਨਾਲ ਅਸੀਂ ਲੂਜ਼ ਕਰ ਗਏ ਹਾਂ, ਬਟ ਆਹ ਜਿਹੜਾ ਇਹਨਾਂ ਦਾ ਕਮੇਟੀ ਹੈ, ਇਹਨਾਂ ਦਾ ਬਹੁਤ ਵਧੀਆ ਇੰਤਜ਼ਾਮ ਹੈ ਜੀ। It was a very wonderful arrangement here. ਤੇ ਜਿਹੜੇ ਇਹਨਾਂ ਦੇ ਹਾਕੀ ਇੰਡੀਆ ਤੋਂ ਜਿਹੜੇ ਅੰਪਾਇਰਸ ਮੰਗਾਏ ਇਹਨਾਂ ਨੇ, ਉਹ ਬੇਸਿਕਲੀ ਬੈਸਟ ਪੁਆਇੰਟ ਇਹਨਾਂ ਦਾ ਹੈਗਾ ਵੀ ਕੋਈ ਕਿਸੇ ਨੂੰ ਮਤਲਬ ਕੋਈ ਆਬਜੈਕਸ਼ਨ ਨਹੀਂ, ਕੋਈ ਫਾਲਤੂ ਦੀ ਗੱਲ ਨਹੀਂ। ਬਹੁਤ ਸੋਹਣੀ ਅੰਪਾਇਰਿੰਗ ਕਰ ਰਹੇ ਨੇ ਇੱਥੇ ਦੇ ਅੰਪਾਇਰਸ ਵੀ। ਇਹਨਾਂ ਦੀ ਜਿਹੜੀ ਕਮੇਟੀ ਹੈ, ਉਹ ਬੇਸਿਕਲੀ ਮੈਨੂੰ ਮੈਂ ਫਸਟ ਟਾਈਮ ਮੈਂ ਆਇਆ ਤੇ ਮੈਨੂੰ ਐਕਚੁਅਲ ਬੰਦਾ ਨਹੀਂ ਪਤਾ ਜਨਰਲ ਸੈਕਟਰੀ ਕੌਣ ਹੈ। ਗਿੱਲ ਸਾਹਿਬ ਨਾਲ ਮੇਰੀ ਗੱਲ ਹੁੰਦੀ ਹੈ ਇਹਨਾਂ ਦੇ, ਰੁਪਿੰਦਰ ਗਿੱਲ ਜੀ। ਉਹਨਾਂ ਦਾ ਅਰੇਂਜਮੈਂਟ ਇੰਨਾ ਸੋਹਣਾ ਸੀਗਾ, ਸਾਡੀ ਆਪਸ ਵਿੱਚ ਗੱਲਾਂ ਹੁੰਦੀ ਰਹੀਆਂ ਫੋਨ ਤੇ ਵੀ। ਤੇ ਆ ਬੇਸਿਕਲੀ ਆ ਪੰਜਾਬ ਦਾ ਇਹ ਬਹੁਤ ਵੱਡੀ ਅ, ਤੁਸੀਂ ਬਹੁਤ ਵੱਡਾ ਇਹ ਨਾ ਅ, ਪਹਿਲ ਕੀਤੀ ਹੋਈ ਹੈ। ਇਹ ਤੁਹਾਡੀ ਬਹੁਤ ਵੱਡੀ ਅਚੀਵਮੈਂਟ ਵੀ ਹੈ। ਤੁਸੀਂ ਤਾਮਿਲਨਾਡੂ ਤੱਕ ਦੀ ਟੀਮਾਂ ਇੱਥੇ ਇਕੱਠੇ ਕਰਤੀਆਂ। ਅ, ਬਾਕੀ ਹੋਰ ਪੁੱਛੋ ਜੀ ਤੁਸੀਂ, ਮੈਂ ਤਾਂ ਅ,
ਸਰ, ਜੇ ਗੱਲ ਕਰੀਏ, ਜਿਵੇਂ ਤੁਸੀਂ ਦੇਖਿਆ ਇੱਕ ਵੱਖਰੀ ਕਿਸਮ ਦਾ ਉਪਰਾਲਾ ਹੈਗਾ ਜਿਹੜਾ ਚਾਲੀ ਪਲੱਸ, ਪੰਜਾਹ ਪਲੱਸ ਤੇ ਤੀਹ ਪਲੱਸ, ਪੰਜ ਪਲੱਸ ਜਿਹੜੀ ਔ- ਔਰਤਾਂ ਦੇ ਮੈਚ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਅ, ਇੱਕ ਬਹੁਤ ਵੱਡੀ ਅ, ਪਹਿਲ ਹੈ ਵੀ ਜਿਹੜੇ ਬੰਦੇ ਬਾਹਰ ਘਰ ਬਹਿ ਗਏ ਸੀਗੇ ਚਾਲੀ ਪਲੱਸ ਵਾਲੇ, ਉਹਨਾਂ ਨੂੰ ਬਾਹਰ ਕੱਢ ਕੇ ਲਿਆਉਣਾ, ਉਹਨਾਂ ਨੂੰ ਫਿਰ ਗਰਾਊਂਡ 'ਚ ਲੈ ਕੇ ਆਉਣਾ ਤੇ ਉਹ ਇੱਥੇ ਆ ਕੇ ਸਾਰੇ ਆ ਵੇਖੋ ਕਿੱਡੇ ਸ਼ੌਂਕ ਨਾਲ ਸਾਰੇ ਖੇਡ ਰਹੇ ਆ ਪਿੱਛੇ ਇਹ ਸਾਰੇ। ਤੇ ਆਉਣ ਵਾਲੇ ਬੱਚਿਆਂ ਨੂੰ ਵੀ ਇੱਕ ਨਾ ਮੋਟੀਵੇਸ਼ਨ ਮਿਲੂਗਾ ਇਸ ਚੀਜ਼ ਨਾਲ ਕਿ ਬਈ ਚਾਲੀ ਪਲੱਸ ਜੇ ਸਾਡੇ ਬਜ਼ੁਰਗ, ਸਾਡੇ ਸੀਨੀਅਰਸ ਹੁਣ ਵੀ ਗਰਾਊਂਡ ਦੇ ਵਿੱਚ ਖੇਡ ਰਹੇ ਆ ਤੇ ਸਾਨੂੰ ਫਿਰ ਕਿੰਨਾ ਲੰਬਾ ਖੇਡਣਾ ਚਾਹੀਦਾ।
ਠੀਕ ਹੈ।
Thank you ਜੀ।
ਹਾਂਜੀ, ਨਾਮ ਦੱਸ ਦਿਓ, ਕਿਹੜੀ ਜਗ੍ਹਾ ਤੋਂ ਆਏ ਹੋ?
ਭਾਈ, ਮੇਰਾ ਨਾਮ ਰਣਜੀਤ ਸਿੰਘ ਤੇ ਅਸੀਂ ਹੁਸ਼ਿਆਰਪੁਰ ਦੀ ਟੀਮ ਹੈ ਸਾਡੀ ਹਾਕੀ ਦੀ। ਅਸੀਂ ਜਿਹੜਾ ਸੈਕੰਡ ਮਾਸਟਰ ਹਾਕੀ ਜਿਹੜੀ ਸਮਰਾਲਾ ਵੱਲੋਂ ਕਰਾਈ ਜਾ ਰਹੀ ਆ, ਬਹੁਤ ਹੀ ਵਧੀਆ ਉਪਰਾਲਾ ਤੇ ਮੇਰੇ ਖਿਆਲ ਦੇ ਵਿੱਚ ਵੀ ਪੂਰੇ ਪੰਜਾਬ ਜਾਂ ਇੰਡੀਆ ਦੇ ਵਿੱਚ ਇਦਾਂ ਦਾ ਕਿਤੇ ਵੀ ਟੂਰਨਾਮੈਂਟ ਹੁੰਦਾ ਹੋਵੇ ਓਪਨ ਵੀ, ਜਿਸ ਤਰ੍ਹਾਂ ਦਾ ਇਹਨਾਂ ਨੇ ਮਾਸਟਰ ਦਾ ਟੂਰਨਾਮੈਂਟ ਕਰਾਇਆ, ਪਿਛਲੀ ਵਾਰ ਨਾਲੋਂ ਸੌ ਗੁਣਾ ਵਧੀਆ, ਹੋਰ ਵਧੀਆ ਅਰੇਂਜਮੈਂਟ ਕਰ ਦਿੱਤੇ ਆ ਤੇ ਜਿੰਨੇ ਵੀ ਸੀਨੀਅਰ ਪਲੇਅਰ ਆ ਰਹੇ ਆ, ਉਹ ਬਹੁਤ ਹੀ ਜ਼ਿਆਦਾ ਇੱਥੇ ਜਾਣੀ ਇੰਜੋਏ ਕਰ ਰਹੇ ਆ ਵੀ ਇੰਨਾ ਵਧੀਆ ਟੂਰਨਾਮੈਂਟ ਉਹਨਾਂ ਨੂੰ ਆਲ ਓਵਰ ਇੰਡੀਆ ਦੇ ਵਿੱਚ ਕਿਤੇ ਨਹੀਂ ਮਿਲ ਰਿਹਾ, ਜਿੱਡਾ ਵਧੀਆ ਸਮਰਾਲੇ ਵਾਲਿਆਂ ਦਾ ਉਪਰਾਲਾ ਆ। ਆਉਣ ਵਾਲੇ ਦਿਨ ਦੇ ਵਿੱਚ ਜਿਹੜਾ ਟੂਰਨਾਮੈਂਟ ਹੈ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੂਗਾ ਤੇ ਮੇਰੇ ਖਿਆਲ ਦੇ ਵਿੱਚ ਆ ਵੀ ਅਗਲੀ ਵਾਰੀ ਪੂਰੇ ਇੰਡੀਆ ਦੇ ਵਿੱਚੋਂ ਜਿਹੜੀਆਂ ਟੌਪ ਦੀਆਂ ਟੀਮਾਂ ਆ, ਉਹ ਇਸ ਟੂਰਨਾਮੈਂਟ ਨੂੰ ਖੇਡਣ ਲਈ ਇੱਥੇ ਜ਼ਰੂਰ ਪਹੁੰਚੂਗੀਆਂ।
ਤੁਹਾਡਾ ਮੈਚ ਕਿਹਦੇ ਨਾਲ ਸੀ ਅੱਜ?
ਸਾਡਾ ਪਹਿਲਾ ਮੈਚ ਬਠਿੰਡੇ ਨਾਲ ਸੀ, ਅਸੀਂ ਉਹਨਾਂ ਕੋਲੋਂ ਚਾਰ ਜ਼ੀਰੋ ਨਾਲ ਜਿੱਤ ਗਏ ਤੇ ਦੂਜਾ ਮੈਚ ਸਾਡਾ ਅਮਲੋਹ ਨਾਲ ਸੀ, ਉਹਨਾਂ ਕੋਲੋਂ ਅਸੀਂ ਇੱਕ ਜ਼ੀਰੋ ਤੇ ਜੇਤੂ ਰਹੇ ਹਾਂ।
ਕਿੱਦਾਂ ਦੇ ਰਹੇ ਪ੍ਰਬੰਧ ਇਹਨਾਂ ਦੇ?
ਅਜੀ ਪ੍ਰਬੰਧ ਤੁਹਾਨੂੰ ਕਹੀਏ ਸੌ ਦੇ ਵਿੱਚੋਂ ਦੋ ਸੌ ਨੰਬਰ ਆ ਸਮਰਾਲੇ ਦੀ ਜਿਹੜੀ ਇਹਨਾਂ ਦੀ ਪੂਰੀ ਦੀ ਪੂਰੀ ਕਮੇਟੀ ਆ। ਅਸੀਂ ਹੁਸ਼ਿਆਰਪੁਰੋਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਐਦਾਂ ਦਾ ਮਾਹੌਲ ਕਿਤੇ ਵੀ ਟੂਰਨਾਮੈਂਟ ਦੇ ਵਿੱਚ ਨਹੀਂ ਸਾਨੂੰ ਮਿਲਿਆ, ਚਾਹੇ ਓਪਨ ਟੂਰਨਾਮੈਂਟ ਹੈ, ਚਾਹੇ ਕੋਈ ਵੀ ਆਪਾਂ ਕਹਿ ਲਈਏ ਇੰਡੀਆ ਲੈਵਲ 'ਚ ਅਸੀਂ ਸਾਰੇ ਟੂਰਨਾਮੈਂਟ ਖੇਡੇ ਆ, ਐਦਾਂ ਦਾ ਅਰੇਂਜਮੈਂਟ ਕਿਤੇ ਨਹੀਂ ਆ ਜਿੱਦਾਂ ਦਾ ਸਮਰਾਲੇ ਦਾ ਅਰੇਂਜਮੈਂਟ ਆ। ਮੈਂ ਕਹਿੰਦਾ ਸਾਰੀਆਂ ਟੀਮਾਂ ਇੰਨੀਆਂ ਖੁਸ਼ ਗਈਆਂ ਜਿਹੜੀਆਂ ਟੀਮਾਂ ਇਸ ਵੇਲੇ ਖੇਡ ਕੇ ਘਰ ਨੂੰ ਜਾ ਰਹੀਆਂ, ਜਾਣੀ ਆਪਾਂ ਤੁਹਾਨੂੰ ਦੱਸ ਨਹੀਂ ਸਕਦੇ। ਦਿਲੋਂ ਆਪਾਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਇੰਨਾ ਵਧੀਆ ਟੂਰਨਾਮੈਂਟ ਕਰਾਉਣ ਲਈ।
ਠੀਕ ਹੈ। ਹਾਂਜੀ, ਨਾਮ ਦੱਸਿਓ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸ਼ਮੀ ਦੂਆ ਜੀ। ਮੈਂ ਮਾਸਟਰ ਹਾਕੀ ਸਮਰਾਲਾ ਤੋਂ
ਤੇ ਗੱਲ ਕਰੀਏ ਜਿਹੜਾ ਲੀਗ ਕਰਵਾਈ ਜਾ ਰਹੀ ਹੈ, ਪਹਿਲਾ ਦਿਨ ਸੀ ਅੱਜ, ਕਿਵੇਂ ਰਿਹਾ?
ਬਹੁਤ ਵਧੀਆ ਸਹਿਯੋਗ ਮਿਲਿਆ ਜੀ। ਸਾਡੀ ਸਾਰਿਆਂ ਨਾਲੋਂ ਵੱਡੀ ਕੋਸ਼ਿਸ਼ ਇਹ ਸੀ ਵੀ ਮੈਚ ਬਹੁਤ ਜ਼ਿਆਦਾ, ਟੀਮਾਂ ਸਾਡੇ ਕੋਲ ਬਹੁਤ ਨੇ। ਅੱਜ ਦੇ ਅੱਜ ਦੇ ਸਾਡੇ ਦਸ ਮੈਚ ਸੀ। ਸਾਡਾ ਮੇਨ ਕੋਸ਼ਿਸ਼ ਇਹੀ ਸੀ ਵੀ ਸਵੇਰੇ ਸੱਤ ਵਜੇ ਅਸੀਂ ਮੈਚ ਪਹਿਲਾਂ ਸ਼ੁਰੂ ਕਰ ਸਕੀਏ, ਔਰ ਜਿਹੜੀ ਟੀਮ ਦਾ ਵੀ ਪਹਿਲਾ ਮੈਚ ਸੀ, ਸਾਡੇ ਕੋਲ ਸੱਤ ਵਜੇ ਗਰਾਊਂਡ 'ਚ ਹਾਜ਼ਰ ਸੀ ਜੀ। ਬਹੁਤ ਵਧੀਆ ਸਹਿਯੋਗ ਮਿਲਿਆ ਬਾਕੀ ਟੀਮਾਂ ਦਾ ਵੀ, ਔਰ ਅਸੀਂ ਆਸ ਕਰਦੇ ਹਾਂ ਨੈਕਸਟ ਟਾਈਮ ਵੀ ਇਸ ਤਰ੍ਹਾਂ ਹੀ ਸਾਨੂੰ ਸਹਿਯੋਗ ਦੇਣਗੇ।
ਤੇ ਹਾਂਜੀ, ਨਾਮ ਦੱਸੋ ਆਪਣਾ ਪਹਿਲਾਂ।
ਅ, ਮੇਰਾ ਨਾਮ ਗੌਰਵ ਅਰੋੜਾ ਹੈ ਜੀ। ਮੈਂ ਹਰਿਆਣੇ ਤੋਂ ਆਇਆ, ਸ਼ਾਹਬਾਦ ਮਾਰਕੰਡਾ ਤੋਂ, ਤੇ ਇੱਥੇ ਸਮਰਾਲੇ ਬਹੁਤ ਵਧੀਆ ਇਹ ਪ੍ਰੋਗਰਾਮ, ਮਤਲਬ ਜਿਹੜਾ ਟੂਰਨਾਮੈਂਟ ਹੋ ਰਿਹਾ ਮਾਸਟਰ ਗੇਮਸ, ਬਹੁਤ ਵਧੀਆ ਗੇਮਸ ਹੋ ਰਹੀਆਂ ਨੇ ਤੇ ਪੈਂਤੀ ਸਾਲ, ਚਾਲੀ ਸਾਲ ਤੋਂ ਉੱਪਰ ਇਹ ਸਾਨੂੰ ਬੜਾ ਵਧੀਆ ਲੱਗਿਆ ਕਿ ਇੱਥੇ ਹੁਣ ਇਹ ਗੇਮਾਂ ਵੀ ਪੰਜਾਬ ਵਿੱਚ ਸਟਾਰਟ ਕੀਤੀ ਜਾ ਰਹੀਆਂ ਨੇ। ਆਪਾਂ ਪਹਿਲੇ ਅੱਗੇ ਹੋ ਕੇ ਵੀ ਆਏ ਹਾਂ, ਆਪਾਂ ਅ, ਕੇਰਲਾ ਗਏ ਹਾਂ, ਗੋਆ ਗਏ ਹਾਂ ਤੇ ਆਪਾਂ ਬਨਾਰਸ ਵੀ ਹੋ ਕੇ ਆਏ ਹਾਂ। ਤੇ ਇੱਥੇ ਜੋ ਪ੍ਰੋਗਰਾਮ ਹੈ ਜੀ, ਰਹਿਣ ਦਾ ਵੀ ਵਧੀਆ, ਇਹਨਾਂ ਨੇ ਹੋਟਲ ਹੋਟਲ ਬੜਾ ਅੱਛਾ, ਰਹਿਣ ਦਾ, ਖਾਣ ਦਾ, ਪੀਣ ਦਾ ਬਹੁਤ ਵਧੀਆ ਪ੍ਰੋਗਰਾਮ ਕੀਤਾ ਹੈ ਤੇ ਬੜੀ ਦੂਰੋਂ ਟੀਮਾਂ ਆਈਆਂ ਨੇ। ਸਾਨੂੰ ਬੜਾ ਅੱਛਾ ਲੱਗਿਆ ਜੀ ਇੱਥੇ ਆ ਕੇ ਤੇ ਬਹੁਤ ਵਧੀਆ ਪ੍ਰੋਗਰਾਮ ਹੈ। Thank you very much.
ਠੀਕ ਹੈ।